ਮੇਰੇ ਨਾਲ ਜਿੰਨੇ ਮੁੰਡੇ ਚੱਲਦੇ, ਮੈਂ ਸਾਰਿਆਂ ਨੂੰ ਸਮਝਾਨਾ ਕਿ ਜਿਹੜਾ ਇਲੈਕਸ਼ਨ ਆ, ਇਹ 15-20 ਦਿਨ ਦੀ ਗੇਮ ਆ, ਜਿਹਦੀ ਸੇਵਾ ਕਰਮਾਂ 'ਚ ਲਿਖੀ ਉਹਨੂੰ ਮਿਲ ਜਾਣੀ ਆ। ਤੁਸੀਂ ਇੱਕ ਦੂਜੇ ਨਾਲ ਕਦੇ ਨਹੀਂ ਵਿਗਾੜਨੀ। ਕੱਲ ਨੂੰ ਤੁਸੀਂ ਟਰੈਕਟਰ ਵੀ ਕਿਸੇ ਦਾ ਮੰਗਣਾ, ਕਿਸੇ ਦੀ ਟਰਾਲੀ ਵੀ ਮੰਗਣੀ ਆ, ਝੋਨਾ ਸਿਰ ਤੇ ਆ।
ਸਹੀ ਹੈ।
ਤੇ ਤੁਸੀਂ ਕਿਸੇ ਨਾਲ ਲੜਨਾ ਨਹੀਂ, ਕਿਸੇ ਨੂੰ ਬੋਲਣਾ ਨਹੀਂਗਾ, ਆਪਦੀ ਮਿਹਨਤ ਕਰਨੀ ਆ, ਅਗਲਾ ਆਪਦੀ ਕਰਦਾ। ਤਾਂ ਸਾਡੇ ਪਿੰਡ ਦੇ ਵਿੱਚ ਜਿਹੜਾ ਮਾਹੌਲ ਆ, ਬੜਾ ਵਧੀਆ।
ਠੀਕ ਹੈ, ਨਹੀਂ ਨਹੀਂ, ਬਹੁਤ
ਕੋਈ ਮੁੰਡਾ ਵੱਧ ਘੱਟ ਨਹੀਂ ਬੋਲਦਾ, ਕੋਈ ਮੁੰਡਾ ਦਾਰੂ ਪੀ ਕੇ ਜਾਂ ਜਿਵੇਂ ਆਪਾਂ ਆਮ ਪਿੰਡਾਂ 'ਚ, ਅਸੀਂ ਚਾਰ ਸਰਪੰਚ ਪਿੰਡ ਦੇ ਵਿੱਚ ਉੱਠੇ ਆ।
ਸਹੀ ਹੈ।
ਚਾਰਾਂ ਚੋਂ ਜਿਹਨੂੰ ਵੱਧ ਵੋਟਾਂ ਪੈਣਗੀਆਂ, ਉਹ ਸਰਪੰਚ ਬਣੂਗਾ ਨਾ।
ਸਹੀ ਹੈ।
ਤੇ ਵੱਧ ਵੋਟਾਂ ਉਹਨੂੰ ਪੈਣੀਆਂ ਜਿਹਨੂੰ ਲੋਕ ਲਾਈਕ ਕਰਨਗੇ, ਜਿਹਨੂੰ ਪਸੰਦ ਕਰਨਗੇ, ਜਿਹਦਾ ਕੰਮ ਪਸੰਦ ਕਰਨਗੇ, ਜਿਹਦੇ ਤੋਂ ਲੋਕਾਂ ਨੂੰ ਉਮੀਦ ਹੋਊਗੀ ਕਿ ਆਹ ਬੰਦਾ ਜਿਹੜਾ ਵਧੀਆ ਕੰਮ ਕਰੂਗਾ, ਆਪਾਂ ਇਹਨੂੰ ਲੈ ਕੇ ਆਉਣਾ ਮੂਹਰੇ।
ਸਹੀ ਹੈ। ਸਹੀ ਹੈ। ਸਹੀ ਗੱਲ ਹੈ।
ਠੀਕ ਹੈ ਜੀ। ਸਾਡੇ ਪਿੰਡ ਦਾ ਮਾਹੌਲ ਬਹੁਤ ਸੋਹਣਾ।
ਹਾਂਜੀ।
ਅਸੀਂ ਜਦੋਂ ਵੋਟਾਂ ਲਈ ਕਹਿਣ ਜਾਂਦੇ ਆ, ਅਸੀਂ ਹਰ ਇੱਕ ਦੇ ਘਰੇ ਜਾਂਦੇ ਆ।
ਠੀਕ ਹੈ।
ਤੇ ਉਹ ਸਾਡੇ ਘਰੇ ਵੀ ਆਉਂਦੇ ਆ।
ਠੀਕ ਹੈ ਜੀ।
ਭਾਈਚਾਰਕ ਸਾਂਝ ਜਿਹੜੀ ਹੈਗੀ ਆ, ਉਹ ਪੂਰੀ ਦੀ ਪੂਰੀ ਕਾਇਮ ਆ।
ਨਹੀਂ, ਬਹੁਤ ਵਧੀਆ ਗੱਲ ਹੈ।
ਅਸੀਂ ਵੀ ਆਪਦੇ ਲੈਵਲ ਤੇ ਪੂਰੀ ਮਿਹਨਤ ਕਰ ਰਹੇ ਆ।
ਸਹੀ ਹੈ ਜੀ।
ਠੀਕ ਹੈ ਜੀ। ਔਰ ਦੂਜੇ ਮੁੰਡੇ ਵੀ ਜਿਹੜੇ ਹੈਗੇ, ਆਪਦੇ ਆਪਦੇ ਲੈਵਲ ਤੇ ਪੂਰੀ ਮਿਹਨਤ ਕਰਦੇ ਆ।
ਹਾਂਜੀ, ਹਾਂਜੀ।
ਦੇਖੋ, ਜਿਹੜੀ ਐਂਡ 'ਚ ਪਰਚੀ ਕਿਹਦੀ ਨਿਕਲਦੀ, ਐਂਡ 'ਚ ਪ੍ਰਮਾਤਮਾ ਕਿਹਨੂੰ ਸੇਵਾ ਬੀਹਲੇ ਵਾਲੇ ਦੀ ਦਿੰਦਾ।
ਹਾਂਜੀ, ਹਾਂਜੀ।
ਠੀਕ ਆ, ਉਹ ਬਾਈ ਜੀ ਹਜੇ ਐਂਡ ਤੇ ਹੀ ਪਤਾ ਲੱਗਣਾ। ਪਰ ਅੱਜ ਦੀ ਡੇਟ 'ਚ ਸਾਡੇ ਜਿਹੜਾ ਸਿਸਟਮ ਬਹੁਤ ਪਿੰਡ ਦਾ ਜਿਹੜਾ ਬਹੁਤ ਸੋਹਣਾ ਚੱਲ ਰਿਹਾ।
ਹਾਂਜੀ।
ਔਰ ਸਾਰੇ ਭਾਈਚਾਰਕ ਸਾਂਝ ਜਿਹੜੀ ਕਾਇਮ ਆ। ਘਰ ਜਿਹੜੇ ਉਹਨਾਂ ਦੇ ਸਹੀ ਕਰਾਉਣੇ ਆ, ਜਿਹੜੇ ਲੋਕ ਰਹਿੰਦੇ ਉਹਨਾਂ ਦੇ ਵਿਚਾਰਿਆਂ ਦੇ ਬੱਚੇ, ਠੰਡ ਆ ਗਾਂਹ ਆ ਰਹੀ ਆ, ਉਹ ਕਰਾਉਣੇ ਆ ਤੇ ਇੱਕੋ ਗਲੀ ਪੱਕੀ ਕਰਨ ਵਾਲੀ ਆ।
ਨਹੀਂ, ਨਹੀਂ, ਬਹੁਤ ਹਾਂਜੀ। ਹਾਂਜੀ।
ਸਭ ਤੋਂ ਮੇਨ ਕੰਮ ਤਾਂ ਇਹ ਆ। ਸੈਕੰਡਲੀ, ਆਪਾਂ ਐਜੂਕੇਸ਼ਨ ਵਾਲੇ ਪਾਸੇ ਵੀ ਜਾਵਾਂਗੇ, ਆਪਾਂ ਹੈਲਥ ਵਾਲੇ ਪਾਸੇ ਵੀ ਜਾਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਖੜੇ ਆ ਪਿੰਡ ਬੀਹਲੇ ਵਾਲਾ ਤੇ ਜ਼ਿਲ੍ਹਾ ਫਰੀਦਕੋਟ। ਦੋਸਤੋ, ਸਾਰੇ ਪੰਜਾਬ ਦੇ ਵਿੱਚ ਜਿਹੜਾ ਸਰਪੰਚੀ ਦਾ ਇਲੈਕਸ਼ਨ ਬਹੁਤ ਜ਼ੋਰਾਂ ਤੇ ਚੱਲ ਰਿਹਾ, ਕਿਉਂ ਇਸ ਸਾਲ ਜਿਹੜੇ ਦਿਨ ਵੀ ਬਹੁਤ ਘੱਟ ਮਿਲੇ ਆ ਤੇ ਪਿੰਡਾਂ ਦੇ ਵਿੱਚ ਪੂਰਾ ਮਾਹੌਲ ਬਣਿਆ ਪਿਆ। ਹੁਣ ਪਿੰਡਾਂ ਦੇ ਵਿੱਚ ਜਿਹੜੇ ਦੋਸਤੋ ਸਰਪੰਚਾਂ ਨੇ ਚੋਣ ਲਈ ਖੜਨਾ ਹੈ, ਕਾਗਜ਼ ਵੀ ਭਰ ਆਏ ਆ। ਆਪਾਂ ਅੱਜ ਤੋਂ 3 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਣੇ ਇਸੇ YouTube channel ਤੇ, ਉਹਦਾ ਜਿਹੜਾ ਲਿੰਕ ਵੀ ਆਪਾਂ ਇਸੇ ਵੀਡੀਓ ਦੇ ਵਿੱਚ ਦੇ ਦਿਆਂਗੇ। ਉਹ ਵੀਡੀਓ ਜਿਹੜੀ ਦੋਸਤੋ ਬਹੁਤ ਵਾਇਰਲ ਹੋ ਰਹੀ ਆ। ਇੱਕ ਨੌਜਵਾਨ ਮੁੰਡਾ ਜਿਹੜਾ ਸੱਥ ਦੇ ਵਿੱਚ ਖੜ ਕੇ ਬਹੁਤ ਹੀ ਵਧੀਆ ਉਹਨਾਂ ਨੇ ਲੈਕਚਰ ਦਿੱਤਾ, ਜਿਹੜਾ ਪਿੰਡ ਵਾਲਿਆਂ ਨੂੰ ਅਪੀਲ ਕੀਤੀ ਕਿ ਸਾਨੂੰ ਜਿਹੜਾ ਸਰਪੰਚੀ ਇਸ ਸਾਲ ਸਰਪੰਚੀ ਦਾ ਮੌਕਾ ਜ਼ਰੂਰ ਦਿਓ। ਇਹ ਜਿਹੜਾ ਦੋਸਤੋ ਪਰਿਵਾਰ ਹੈ, ਇਹ ਮਿਸਤਰੀ ਭਾਈਚਾਰਾ ਹੈ ਸਾਰਾ। ਪਿੰਡ ਬੀਹਲੇ ਵਾਲੇ ਦੇ ਵਿੱਚ ਮਿਸਤਰੀ ਭਾਈਚਾਰੇ ਨੇ ਇਕੱਠਾ ਹੋ ਕੇ ਇੱਕ ਨੌਜਵਾਨ ਮੁੰਡੇ ਨੂੰ ਜਿਹੜਾ ਸਰਪੰਚੀ ਲਈ ਨੋਮੀਨੇਟ ਕੀਤਾ। ਜਿਹੜਾ ਪਹਿਲਾਂ ਹੁੰਦਾ ਸੀਗਾ, ਪਹਿਲਾਂ ਹੁੰਦਾ ਸੀ ਸੋਚ ਜਿਹੜੀ ਬਜ਼ੁਰਗਾਂ ਦੀ ਕਿ ਆਪਾਂ 50 ਸਾਲ ਤੋਂ ਉੱਤੇ ਉੱਤੇ ਵਾਲਾ ਹੀ ਸਰਪੰਚ ਬਣਾਈਏ, ਪਰ ਜਿਹੜੀ ਹੁਣ ਸੋਚ ਚੱਲ ਰਹੀ ਆ, ਹਰ ਇੱਕ ਹੀ ਚਾਹੁੰਦਾ ਹੈ ਕਿ ਨੌਜਵਾਨ ਮੁੰਡੇ ਨੂੰ ਜ਼ਰੂਰ ਮੌਕਾ ਦੇਵੋ। ਯੰਗ ਏਜ ਹੈ ਬਾਈ ਦੀ, ਜਿਹੜੀ ਉਮਰ ਵੀ 35-36 ਸਾਲ ਹੈ ਤੇ ਬਾਕੀ ਬਾਈ ਬਾਹਰ ਅੰਦਰ ਵੀ ਪੂਰਾ ਤੁਰਦਾ ਫਿਰਦਾ ਤੇ ਪੂਰੀ ਨੌਲੇਜ ਰੱਖਦਾ ਹੈ। ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕਮੈਂਟ ਆ ਰਹੇ ਸੀਗੇ ਬਹੁਤ ਭਰਾਵਾਂ ਦੇ ਬਈ ਇਹ ਕਿਹੜੇ ਪਿੰਡ ਦੀ ਵੀਡੀਓ ਆ, ਤੇ ਹੋਰ ਵੀ ਬਹੁਤ ਕਮੈਂਟ ਆਏ ਸੀ। ਅਸੀਂ ਸਾਰੇ ਕਮੈਂਟਾਂ ਦਾ ਜਵਾਬ ਇਸ ਵੀਡੀਓ ਦੇ ਵਿੱਚ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਜਿੰਦਰ ਸਿੰਘ ਖੀਵਾ, ਸਨ of Sardar Sukham Singh Khiva, 36 ਸਾਲ ਏਜ ਆ ਮੇਰੀ ਬਾਈ ਜੀ।
ਠੀਕ ਹੈ ਜੀ।
BA ਤੱਕ ਮੈਂ ਪੜ੍ਹਿਆ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਜੇ ਹੁਣ ਆਪਾਂ ਗੱਲ ਕਰੀਏ ਵੀ ਤੁਹਾਡੀ ਪਹਿਲਾਂ ਵਾਲੀ ਵੀਡੀਓ ਲੋਕਾਂ ਨੇ ਬਹੁਤ ਪਸੰਦ ਕੀਤੀ, ਬਹੁਤ ਵਧੀਆ ਤੁਹਾਡਾ ਲੈਕਚਰ ਸੀਗਾ।
ਧੰਨਵਾਦ।
ਕਿਵੇਂ ਦੇਖਦੇ ਹੋ ਵੀ ਲੋਕਾਂ ਨੇ ਬਹੁਤ ਪਸੰਦ ਕੀਤਾ ਵੀ ਇੱਕ ਯੰਗ ਏਜ ਹੈ, ਹਾਂਜੀ, ਹਰ ਇੱਕ ਇਹੀ ਵਿੱਚ ਕਮੈਂਟਾਂ 'ਚ ਕਹਿ ਰਿਹਾ ਸੀ ਵੀ ਇਸ ਮੁੰਡੇ ਨੂੰ ਜ਼ਰੂਰ ਮੌਕਾ ਦਿਓ।
ਹਾਂਜੀ, ਹਾਂਜੀ, ਹਾਂਜੀ। ਗੱਲ ਇਦਾਂ ਬਾਈ ਜੀ ਵੀ ਜਿੱਦਾਂ ਮਤਲਬ ਕਿ 25 ਜਨਵਰੀ 1950 ਨੂੰ ਇਲੈਕਸ਼ਨ ਕਮਿਸ਼ਨ ਜਿਹੜਾ ਹੋਂਦ ਚ ਆਇਆ।
ਹਾਂਜੀ।
ਠੀਕ ਹੈ ਜੀ, ਉਦੋਂ ਤੋਂ ਲੈ ਕੇ ਸਾਡੇ ਜਿਹੜੇ ਬਜ਼ੁਰਗ ਮਤਲਬ ਕਿ ਪਿੰਡ ਬੀਹਲੇ ਵਾਲੇ ਦੇ ਵਿੱਚ ਮਤਲਬ ਇੱਥੇ ਜਦੋਂ ਆ ਕੇ ਆਪਾਂ ਸਾਰੇ ਬੈਠੇ ਆ, ਉਹ ਸ਼ਾਇਦ ਉਹ ਤਾਂ ਬੜੇ ਪੁਰਾਣੇ ਬੈਠੇ ਹੋਣਗੇ, ਪਰ ਇਲੈਕਸ਼ਨ ਕਮਿਸ਼ਨ ਦੀ ਜਦੋਂ ਸਿਸਟਮ ਸ਼ੁਰੂ ਹੋਇਆ, ਪੰਚਾਇਤਾਂ ਦਾ ਸਿਸਟਮ ਸ਼ੁਰੂ ਹੋਇਆ, VOTING ਦਾ ਸਿਸਟਮ ਸ਼ੁਰੂ ਹੋਇਆ, ਠੀਕ ਹੈ, ਸਾਰਾ ਸਿਸਟਮ ਹੋਂਦ ਚ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਮਤਲਬ ਉਦੋਂ ਤੋਂ ਲੈ ਕੇ ਅੱਜ ਤੱਕ ਸਾਡੇ ਜਿਹੜੇ ਮਤਲਬ ਜਿੰਨੇ ਸਾਡੀ ਫੈਮਲੀਆਂ ਇੱਥੇ ਰਹਿੰਦੀਆਂ ਹੈਗੀਆਂ, ਇਹਨਾਂ ਸਾਰਿਆਂ ਨੇ ਮਤਲਬ ਪਿੰਡ ਦੇ ਵਿੱਚ ਕੋਈ ਵੀ ਸਰਪੰਚ ਜਿਹੜਾ ਚੁਣਨਾ ਸੀ, ਵੱਧ ਚੜ੍ਹ ਕੇ ਵੋਟਾਂ ਪਾ ਕੇ ਸਾਰੀ ਹਰ ਇੱਕ ਕਮਿਊਨਿਟੀ ਦੇ ਬੰਦੇ ਨੂੰ ਸਰਪੰਚ ਅਸੀਂ ਬਣਾਇਆ।
ਠੀਕ ਹੈ।
ਸਾਡੇ ਬਜ਼ੁਰਗਾਂ ਨੇ ਹਰ ਇੱਕ ਬੰਦੇ ਦੀ ਮਦਦ ਜਿਹੜੀ ਉਹ ਕੀਤੀ ਆ।
ਜਾਣੀ।
ਉਸ ਤੋਂ ਬਾਅਦ ਕੀ ਸੀਗਾ ਕਿ ਸਾਰਿਆਂ ਦੇ ਸਰਪੰਚ ਬਣਦੇ ਸੀਗੇ ਤੇ ਸਾਡਾ ਜਿਹੜਾ ਅੱਜ ਤੱਕ ਜਦ ਦਾ ਪਿੰਡ ਵਸਿਆ, ਹਾਂਜੀ, ਤੇ ਕੋਈ ਵੀ ਮੁੰਡਾ ਨੌਜਵਾਨ ਜਾਂ ਬਜ਼ੁਰਗ ਜਾਂ ਕੋਈ ਵੀ ਸਰਪੰਚ ਨਹੀਂ ਸੀ ਬਣਿਆ। ਕਿ ਸਾਰਿਆਂ ਨੇ ਇਕੱਠ ਕਰਕੇ ਕਿਹਾ ਕਿ ਯਾਰ ਇਸ ਵਾਰੀ ਨਾ ਆਪਾਂ ਮਿਸਤਰੀ ਭਾਈਚਾਰੇ ਦਾ ਜਿਹੜਾ ਆਪਾਂ ਸਰਪੰਚ ਬਣਾਉਣਾ ਤੇ ਕਿਹਨੂੰ ਬਣਾਇਆ ਜਾਵੇ?
ਠੀਕ ਹੈ ਜੀ।
ਔਰ ਇਹਨਾਂ ਸਾਰਿਆਂ ਬਜ਼ੁਰਗਾਂ ਨੇ ਇਕੱਠੇ ਹੋ ਕੇ ਮੈਨੂੰ ਬੁਲਾਇਆ ਤੇ ਮੈਨੂੰ ਕਿਹਾ ਕਿ ਇਹ ਸੇਵਾ ਜਿਹੜੀ ਤੈਨੂੰ ਦੇਣੀ ਹੈ ਕਾਕਾ।
ਠੀਕ ਹੈ ਜੀ।
ਉਹਦੇ ਬਾਅਦ ਮੈਂ ਸੋਚਿਆ ਤੇ ਫਿਰ ਮੈਨੂੰ ਪ੍ਰੈਸ਼ਰ ਵੀ ਕੀਤਾ ਕਿ ਨਹੀਂ ਯਾਰ ਵੀ ਆਪਣੇ ਕੋਲੇ ਆਪਾਂ ਡਨ ਕਰਤਾ, ਕਿ ਨਾ ਆਪਾਂ ਤੁਹਾਨੂੰ ਹੀ ਬਣਾਉਣਾ, ਤੁਹਾਨੂੰ ਹੀ ਖੜੇ ਕਰਨਾ।
ਹਾਂਜੀ, ਹਾਂਜੀ। ਠੀਕ ਹੈ।
ਚਲੋ ਆਪਾਂ ਫਿਰ ਸਾਰੇ ਵੱਡਿਆਂ ਦੇ ਆਖੇ ਲੱਗ ਕੇ, ਹਾਂਜੀ, ਤਾਂ ਆਪਾਂ ਜਿਹੜਾ ਇਹ ਸਰਪੰਚੀ ਵਾਲੇ ਸਿਸਟਮ 'ਚ ਆਏ ਆ, ਤਾਂ ਫਿਰ ਜੇ ਆਪਾਂ ਆਏ ਆ ਤੇ ਫਿਰ ਆਪਾਂ ਸਵਾਰ ਕੇ ਹੀ ਆਵਾਂਗੇ।
ਠੀਕ ਹੈ। ਸਹੀ ਹੈ ਜੀ।
ਠੀਕ ਹੈ ਨਾ ਜੀ?
ਸਹੀ ਹੈ ਜੀ।
ਜਿਹੜੇ ਵੀ ਆਪਣੇ ਕੰਮ ਕਰਨੇ ਆ, ਜੋ ਵੀ ਆ, ਤੇ ਮੇਰਾ ਮੇਨ ਜਿਹੜਾ ਸਰਪੰਚੀ ਇਲੈਕਸ਼ਨ ਦਾ ਲੜਨ ਦਾ ਜਿਹੜਾ ਸਿਸਟਮ ਆ, ਉਹ ਸਾਡੇ ਘਰਾਂ ਨੇ, ਸਾਡੇ ਬਜ਼ੁਰਗਾਂ ਨੇ ਤੈਅ ਕੀਤਾ ਜੀ।
ਠੀਕ ਹੈ ਬਈ। ਜੇ ਬਈ ਹੁਣ ਗੱਲ ਕਰੀਏ ਆਪਾਂ, ਤੁਸੀਂ ਚਲੋ ਮਿਸਤਰੀ ਭਾਈਚਾਰੇ ਨਾਲ ਰੱਖਦੇ ਹੋ ਲਿੰਕ, ਤੇ ਨਾਲ ਹੋਰ ਵੀ ਆਪਣੇ ਨਾਲ ਭਰਾ ਜੁੜੇ ਆ ਕੋਈ ਹੋਰ ਸੰਧੂ ਜਾਂ ਹੋਰ?
ਦੇਖੋ ਜੀ, ਸਾਡਾ ਜਿਹੜਾ ਪਿੰਡ ਆ, ਮਤਲਬ ਸਾਡੇ ਪਿੰਡ ਦੇ ਵਿੱਚ ਚਾਰ ਸਰਪੰਚ ਜਿਹੜੇ ਇਸ ਵਾਰੀ ਇਲੈਕਸ਼ਨ 'ਚ ਜਿਹੜੇ ਖੜੇ ਆ, ਸਾਰੇ ਹੀ ਬਹੁਤ ਰਿਸਪੈਕਟਡ ਆ।
ਹਾਂਜੀ। ਹਾਂਜੀ।
ਠੀਕ ਆ, ਸਾਡੇ ਪਿੰਡ ਦਾ ਮਾਹੌਲ ਬਹੁਤ ਸੋਹਣਾ।
ਹਾਂਜੀ।
ਅਸੀਂ ਜਦੋਂ ਵੋਟਾਂ ਲਈ ਕਹਿਣ ਜਾਂਦੇ ਆ, ਹਾਂਜੀ, ਅਸੀਂ ਹਰ ਇੱਕ ਦੇ ਘਰੇ ਜਾਂਦੇ ਆ।
ਠੀਕ ਹੈ।
ਤੇ ਉਹ ਸਾਡੇ ਘਰੇ ਵੀ ਆਉਂਦੇ ਆ।
ਠੀਕ ਹੈ ਜੀ।
ਭਾਈਚਾਰਕ ਸਾਂਝ ਜਿਹੜੀ ਹੈਗੀ ਆ, ਉਹ ਪੂਰੀ ਦੀ ਪੂਰੀ ਕਾਇਮ ਆ।
ਨਹੀਂ, ਬਹੁਤ ਵਧੀਆ ਗੱਲ ਹੈ।
ਅਸੀਂ ਵੀ ਆਪਦੇ ਲੈਵਲ ਤੇ ਪੂਰੀ ਮਿਹਨਤ ਕਰ ਰਹੇ ਆ।
ਸਹੀ ਹੈ ਜੀ।
ਠੀਕ ਹੈ ਜੀ, ਔਰ ਦੂਜੇ ਮੁੰਡੇ ਵੀ ਜਿਹੜੇ ਹੈਗੇ ਆਪਦੇ ਆਪਦੇ ਲੈਵਲ ਤੇ ਪੂਰੀ ਮਿਹਨਤ ਕਰਦੇ ਆ।
ਹਾਂਜੀ, ਹਾਂਜੀ।
ਦੇਖੋ, ਜਿਹੜੀ ਐਂਡ 'ਚ ਪਰਚੀ ਕਿਹਦੀ ਨਿਕਲਦੀ ਐ, ਐਂਡ 'ਚ ਪ੍ਰਮਾਤਮਾ ਕਿਹਨੂੰ ਸੇਵਾ ਬੀਹਲੇ ਵਾਲੇ ਦੀ ਦਿੰਦਾ।
ਹਾਂਜੀ, ਹਾਂਜੀ।
ਠੀਕ ਆ, ਉਹ ਬਾਈ ਜੀ ਹਜੇ ਐਂਡ ਤੇ ਹੀ ਪਤਾ ਲੱਗਣਾ। ਪਰ ਅੱਜ ਦੀ ਡੇਟ 'ਚ ਸਾਡੇ ਜਿਹੜਾ ਸਿਸਟਮ ਬਹੁਤ ਪਿੰਡ ਦਾ ਜਿਹੜਾ ਬਹੁਤ ਸੋਹਣਾ ਚੱਲ ਰਿਹਾ, ਹਾਂਜੀ, ਔਰ ਸਾਰੇ ਭਾਈਚਾਰਕ ਸਾਂਝ ਜਿਹੜੀ ਕਾਇਮ ਆ।
ਹਾਂਜੀ। ਬਾਈ ਜੀ, ਜੇ ਹੁਣ ਗੱਲ ਕਰੀਏ ਆਪਾਂ, ਹੁਣ ਕਈ ਪਿੰਡਾਂ 'ਚ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਵੀ ਉੱਥੇ ਬੋਲੀ ਲੱਗਦੀ ਹੈ, ਲੱਖਾਂ ਤੋਂ ਲੈ ਕੇ ਕਰੋੜਾਂ ਤੱਕ ਵੀ ਜਾ ਵੜੀ ਹੈ, ਉਹਨਾਂ ਦੇ ਲਈ ਤੁਹਾਡੇ ਕੋਈ ਵਿਊ ਵੀ ਕਿਵੇਂ ਲੱਗਦਾ ਤੁਹਾਨੂੰ, ਚੰਗਾ ਕੰਮ?
ਦੇਖੋ ਜੀ, ਜਿਹੜੀ ਸਰਪੰਚੀ ਆ, ਠੀਕ ਆ, ਇਹ ਵਿਕਣ ਵਾਲੀ ਚੀਜ਼ ਨਹੀਂ ਹੈਗੀ।
ਹਾਂਜੀ, ਸਹੀ।
ਇਹਨੂੰ ਖਰੀਦਿਆ ਨਹੀਂ ਜਾ ਸਕਦਾ।
ਫਿਰ ਆਪਾਂ ਵੋਟਾਂ ਦਾ ਤਾਂ ਮਤਲਬ ਹੀ ਕੋਈ ਨਹੀਂ ਰਹਿ ਗਿਆ ਨਾ। ਜਿਹਦੇ ਕੋਲ 2 ਕਰੋੜ ਪਿਆ, ਉਹਨੇ ਚੱਕ ਕੇ 2 ਕਰੋੜ ਦਿੱਤਾ ਤੇ ਸਰਪੰਚ ਬਣ ਗਿਆ, ਉਹ ਚੀਜ਼ ਬਿਲਕੁਲ ਗਲਤ ਆ। ਆਪਾਂ ਉਹ ਚੀਜ਼ ਨਾਲ ਸਹਿਮਤ ਨਹੀਂ ਹੈਗੇ।
ਸਹੀ ਹੈ।
ਵੋਟਾਂ ਕਿਸ ਲਈ ਬਣਾਈਆਂ ਸੀ? ਵੋਟਿੰਗ ਸਿਸਟਮ ਇਸੇ ਲਈ ਬਣਾਇਆ ਸੀਗਾ ਕਿ ਯਾਰ ਜਿਹੜਾ ਬੰਦਾ ਚੰਗਾ ਲੱਗੂਗਾ। ਹੁਣ ਅਸੀਂ ਚਾਰ ਸਰਪੰਚ ਪਿੰਡ ਦੇ ਵਿੱਚ ਉੱਠੇ ਆ, ਚਾਰਾਂ ਚੋਂ ਜਿਹਨੂੰ ਵੱਧ ਵੋਟਾਂ ਪੈਣਗੀਆਂ, ਉਹ ਸਰਪੰਚ ਬਣੂਗਾ ਨਾ।
ਸਹੀ ਹੈ। ਸਹੀ ਹੈ।
ਤੇ ਵੱਧ ਵੋਟਾਂ ਉਹਨੂੰ ਪੈਣੀਆਂ ਜਿਹਨੂੰ ਲੋਕ ਲਾਈਕ ਕਰਨਗੇ, ਜਿਹਨੂੰ ਪਸੰਦ ਕਰਨਗੇ, ਜਿਹਦਾ ਕੰਮ ਪਸੰਦ ਕਰਨਗੇ, ਜਿਹਦੇ ਤੋਂ ਲੋਕਾਂ ਨੂੰ ਉਮੀਦ ਹੋਊਗੀ ਕਿ ਆਹ ਬੰਦਾ ਜਿਹੜਾ ਵਧੀਆ ਕੰਮ ਕਰੂਗਾ, ਆਪਾਂ ਇਹਨੂੰ ਲੈ ਕੇ ਆਉਣਾ ਮੂਹਰੇ।
ਸਹੀ ਹੈ। ਸਹੀ ਹੈ। ਸਹੀ ਗੱਲ ਹੈ।
ਠੀਕ ਹੈ ਜੀ। ਤਾਂ ਇਸ ਕਰਕੇ ਮੈਨੂੰ ਨਹੀਂ ਲੱਗਦਾ ਜਿਹੜੀ ਉਹ ਚੀਜ਼ ਆ, ਉਹ ਗਲਤ ਚੀਜ਼ ਹੈਗੀ ਆ। ਉਹ ਜਿਹੜਾ ਬੰਦ ਹੋਣਾ ਚਾਹੀਦਾ ਕੰਮ, ਇਦਾਂ ਨਹੀਂ ਹੋਣਾ ਚਾਹੀਦਾ ਕਿ ਆਪਾਂ ਬੋਲੀ ਲਾ ਲਈ। ਸਰਪੰਚੀ ਦਾ ਯਾਰ ਇੱਕ ਦੇਖੋ ਸਿਸਟਮ ਸਰਕਾਰ ਨੇ ਬਣਾਇਆ, ਉਹ ਵਿਕਣ ਵਾਲਾ ਕੰਮ ਥੋੜੀ ਆ ਉਹ।
ਸਹੀ ਹੈ ਬਈ।
ਠੀਕ ਹੈ, ਤੁਸੀਂ ਆਪਦੇ ਲੈਵਲ ਤੇ ਆਪਦੇ ਪਿੰਡ 'ਚ ਕੁਝ ਕਰਨਾ ਚਾਹੁੰਦੇ ਹੋ, ਦਾਨ ਪੁੰਨ ਕਰਨਾ ਚਾਹੁੰਦੇ ਹੋ ਜਾਂ ਪਿੰਡ ਲਈ ਕੁਝ ਕਰਨਾ ਚਾਹੁੰਦੇ ਹੋ ਤਾਂ welcome ਆ ਯਾਰ, ਆਪਣਾ 2 ਕਰੋੜ ਰੁਪਇਆ ਲਾ ਦਿਓ, ਜਿਹਦੀ ਜੇਬ ਭਰ ਸਕਦੀ ਆ।
ਸਹੀ ਹੈ।
ਪਰ ਇਹ ਮਤਲਬ ਜਿਹੜੇ ਸਰਪੰਚੀ ਨੂੰ ਖਰੀਦਣਾ ਪੈਸਿਆਂ ਨਾਲ, ਇਹ ਗਲਤ ਆ।
ਨਹੀਂ, ਨਹੀਂ, ਸਹੀ ਗੱਲ ਹੈ ਬਈ। ਹੁਣ ਬਾਈ ਜੀ, ਜੇ ਹੁਣ ਗੱਲ ਕਰੀਏ, ਕਈਆਂ ਪਿੰਡਾਂ ਦੇ ਵਿੱਚ ਆਪਾਂ ਨੂੰ ਆਮ ਹੀ ਪਤਾ ਲੜਾਈਆਂ ਵੀ ਬਹੁਤ ਹੋ ਜਾਂਦੀਆਂ ਸਰਪੰਚੀ ਪਿੱਛੇ, ਕਤਲ ਵੀ ਹੋ ਜਾਂਦੇ ਆ।
ਬਿਲਕੁਲ।
ਉਹ ਤਾਂ ਯਾਰ ਬਾਈ ਬਹੁਤ ਗਲਤ ਗੱਲ ਹੈ ਵੀ 5 ਸਾਲ ਬਾਅਦ ਤਾਂ ਸਰਪੰਚੀ ਫੇਰ ਆ ਜਾਂਦੀ ਹੈ। ਉਹ ਕਿਵੇਂ ਲੱਗਦਾ ਬਾਈ ਤੁਹਾਨੂੰ, ਚੰਗੀ ਗੱਲ ਹੈ?
ਦੇਖੋ ਬਾਈ ਜੀ, ਜਿਹੜਾ ਇਹ ਸਿਸਟਮ ਆ ਨਾ, ਜਦੋਂ ਅਸੀਂ ਵੀ ਮਤਲਬ ਲੋਕਾਂ ਦੇ ਘਰਾਂ 'ਚ ਮੰਗਣ ਜਾਂਦੇ ਆ ਵੋਟ ਜਾਂ ਅਸੀਂ ਸਾਰਿਆਂ ਨੂੰ ਜਾਂਦੇ ਆ ਹਨਾ, ਤਾਂ ਜਿਹੜੇ ਮੇਰੇ ਨਾਲ ਮੁੰਡੇ ਚੱਲਦੇ ਆ ਜਾਂ ਜਿਹੜੇ ਦੂਜੇ ਮੁੰਡੇ ਵੀ ਆਪਣੇ ਪਿੰਡ ਦੇ, ਦੇਖੋ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੀ ਭਾਈਚਾਰਕ ਸਾਂਝ ਆ, ਦੂਜੇ ਨੰਬਰ ਤੇ ਸਾਰੇ ਕੰਮ ਆਉਂਦੇ ਆ। ਪਹਿਲੇ ਨੰਬਰ ਤੇ ਅਸੀਂ ਪਿੰਡ ਲੈਵਲ ਤੇ ਸਾਰੇ ਇਕੱਠੇ ਆ, ਚਾਹੇ ਕੋਈ ਸਰਪੰਚ ਉੱਠਿਆ, ਚਾਹੇ ਕੋਈ ਹੈ, ਜੇ ਕਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦਾ।
ਹਾਂਜੀ, ਹਾਂਜੀ।
ਉਹ ਫਿਰ ਇਹ ਹੈ ਕਿ ਸਭ ਤੋਂ ਪਹਿਲਾਂ ਆਪਣੀ ਭਾਈਚਾਰਕ ਸਾਂਝ ਆ। ਮੇਰੇ ਨਾਲ ਜਿੰਨੇ ਮੁੰਡੇ ਚੱਲਦੇ, ਮੈਂ ਸਾਰਿਆਂ ਨੂੰ ਸਮਝਾਨਾ ਕਿ ਜਿਹੜਾ ਇਲੈਕਸ਼ਨ ਆ, ਇਹ 15-20 ਦਿਨ ਦੀ ਗੇਮ ਆ, ਜਿਹਦੀ ਸੇਵਾ ਕਰਮਾਂ 'ਚ ਲਿਖੀ ਉਹਨੂੰ ਮਿਲ ਜਾਣੀ ਆ। ਤੁਸੀਂ ਇੱਕ ਦੂਜੇ ਨਾਲ ਕਦੇ ਨਹੀਂ ਵਿਗਾੜਨੀ। ਕੱਲ ਨੂੰ ਤੁਸੀਂ ਟਰੈਕਟਰ ਵੀ ਕਿਸੇ ਦਾ ਮੰਗਣਾ, ਕਿਸੇ ਦੀ ਟਰਾਲੀ ਵੀ ਮੰਗਣੀ ਆ, ਝੋਨਾ ਸਿਰ ਤੇ ਆ।
ਸਹੀ ਹੈ।
ਤੇ ਤੁਸੀਂ ਕਿਸੇ ਨਾਲ ਲੜਨਾ ਨਹੀਂ, ਕਿਸੇ ਨੂੰ ਬੋਲਣਾ ਨਹੀਂਗਾ, ਆਪਦੀ ਮਿਹਨਤ ਕਰਨੀ ਆ, ਅਗਲਾ ਆਪਦੀ ਕਰਦਾ। ਤਾਂ ਸਾਡੇ ਪਿੰਡ ਦੇ ਵਿੱਚ ਜਿਹੜਾ ਮਾਹੌਲ ਆ, ਬੜਾ ਵਧੀਆ।
ਠੀਕ ਹੈ, ਨਹੀਂ, ਨਹੀਂ, ਬਹੁਤ
ਕੋਈ ਮੁੰਡਾ ਵੱਧ ਘੱਟ ਨਹੀਂ ਬੋਲਦਾ, ਕੋਈ ਮੁੰਡਾ ਦਾਰੂ ਪੀ ਕੇ ਜਾਂ ਜਿਵੇਂ ਆਪਾਂ ਆਮ ਪਿੰਡਾਂ 'ਚ ਦੇਖਦੇ ਆ ਵੀ।
ਬਾਈ ਜੀ, ਜੇ ਆਪਾਂ ਗੱਲ ਕਰੀਏ, ਪਿੰਡ ਦੇ ਲੋਕ, ਮਾਵਾਂ ਭੈਣਾਂ ਤੁਹਾਨੂੰ ਸਰਪੰਚੀ ਲਈ ਸੇਵਾ ਦਾ ਮੌਕਾ ਦਿੰਦੇ ਆ, ਤਾਂ ਸਭ ਤੋਂ ਪਹਿਲਾਂ ਤੁਸੀਂ ਪਿੰਡ ਦਾ ਕਿਹੜਾ ਮੇਨ ਕੰਮ ਜਿਹੜਾ ਅਧੂਰਾ ਪਿਆ ਤੁਸੀਂ ਕਰਨਾ ਚਾਹੋਗੇ?
ਹਾਂਜੀ ਬਾਈ ਜੀ, ਇਹ ਹੈ ਕਿ ਜਦੋਂ ਅਸੀਂ ਨਾ ਅੱਜ ਵੋਟਾਂ ਮੰਗਣ ਲਈ ਲੋਕਾਂ ਦੇ ਘਰਾਂ 'ਚ ਆਪਾਂ ਜਾਂਦੇ ਹਾਂ ਕੰਪੇਨ ਵਾਸਤੇ, ਜਦੋਂ ਮੈਂ ਵਿਹੜੇ ਵਾਲੀ ਸਾਈਡ ਗਿਆ ਅੱਜ, ਹਾਂਜੀ। ਉੱਥੇ ਨਾ ਬਹੁਤ ਸਾਰੇ ਘਰ, ਮਤਲਬ ਲਗਭਗ 10 ਤੋਂ 15 ਘਰ ਹੋਣੇ ਆ, ਜਿਨ੍ਹਾਂ ਦੀਆਂ ਛੱਤਾਂ ਤੇ ਵਿਚਾਰਿਆਂ ਨੇ ਪੰਨੇ ਪਾਏ ਹੋਏ ਆ।
ਠੀਕ ਹੈ ਬਈ।
ਬਾਰੀਆਂ ਦੀ ਥਾਂ ਤੇ ਉਹਨਾਂ ਨੇ ਮਤਲਬ ਗੱਟੇ ਜਾਂ ਕੁਝ ਲਾਇਆ ਹੋਇਆ।
ਹਾਂਜੀ, ਹਾਂਜੀ।
ਤਾਂ ਉਹ ਚੀਜ਼ ਦੇਖ ਕੇ ਮੈਨੂੰ ਬੜਾ ਲੱਗਦਾ, ਉਹਨਾਂ ਨੇ ਮੈਨੂੰ ਬੜਾ ਵਿਚਾਰਾ, ਕਈ ਤਾਂ ਰੋਣ ਲੱਗ ਗਈਆਂ ਬੁੜੀਆਂ, ਕਹਿੰਦੀਆਂ, "ਵੀਰੇ, ਇੱਥੇ ਜਦੋਂ ਗਰਮੀ 'ਚ ਵੀ ਬੁਰਾ ਹਾਲ ਆ ਤੇ ਗਾਂਹ ਸਰਦੀ ਆ ਰਹੀ, ਤਾਂ ਸਰਦੀ 'ਚ ਵੀ ਬੜਾ ਸਾਡਾ ਬੁਰਾ ਹਾਲ ਹੋਣਾ।" ਹਾਂਜੀ। ਮੈਨੂੰ ਲੱਗਦਾ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਜਿਹੜੇ ਘਰ ਆ, ਉਹਨਾਂ ਦੀਆਂ ਛੱਤਾਂ, ਜੋ ਵੀ ਜਿਹੜੀ ਗਵਰਨਮੈਂਟ ਆਪਾਂ ਨੂੰ ਹੈਲਪ ਦਿੰਦੀ ਹੈ ਜਾਂ ਜਿਵੇਂ ਵੀ ਆ, ਸਭ ਤੋਂ ਪਹਿਲਾਂ ਜ਼ਰੂਰੀ ਕੰਮ ਉਹ ਕਰਨ ਵਾਲਾ।
ਹਾਂਜੀ।
ਦੂਜੇ ਨੰਬਰ ਤੇ ਕੰਮ ਇਹ ਕਰਨ ਵਾਲਾ ਵੀ ਉੱਥੇ ਇੱਕ ਗਲੀ ਆ।
ਹਾਂਜੀ।
ਉਹ ਗਲੀ ਜਿਹੜੀ ਹੈ ਨਾ ਬਈ, ਉਹ ਮਤਲਬ ਗਲੀ ਕੱਚੀ ਆ।
ਠੀਕ ਹੈ ਬਈ।
ਗਲੀ ਹੈ ਥੋੜੀ ਹੋਈ ਆ, ਪਰ ਉਹ ਗਲੀ ਜਿਹੜੀ ਕੱਚੀ ਆ, ਉੱਥੇ ਜਦੋਂ ਮੀਂਹ ਪੈ ਜਾਂਦਾ ਤੇ ਆਸੇ-ਪਾਸੇ ਰੂੜੀਆਂ, ਤੇ ਉਹ ਜਿਹੜੇ ਵਿਚਾਰੇ ਘਰ ਆ, 8-10 ਘਰ ਆ, ਉਹਨਾਂ ਨੂੰ ਜਿਹੜਾ ਘਰੋਂ ਨਿਕਲਣਾ ਬੜਾ ਮੁਸ਼ਕਲ ਹੋ ਜਾਂਦਾ।
ਠੀਕ ਹੈ।
ਤੇ ਜਦੋਂ ਮੀਂਹ ਪੈਂਦਾ ਤੇ ਮੀਂਹ ਦੇ ਵਿੱਚ ਦੀ ਬਾਹਰ ਜਾਣਾ, ਕੋਈ ਸਬਜ਼ੀ ਪਾਣੀ ਲਿਆਉਣਾ, ਹਾਂ, ਉਹ ਬੜੀ ਬਹੁਤ ਵੱਡੀ ਸਮੱਸਿਆ ਹੈ ਜਿਹੜੀ ਉਹ ਮਤਲਬ ਹੈਗੀ ਆ।
ਪਾਣੀ ਖੜ ਜਾਂਦਾ ਜੀ।
ਉਹ ਗਲੀ ਪੱਕੀ ਕਰਨੇ ਵਾਲੀ ਆ। ਤੇ ਮੇਰਾ ਮਨ ਹੈ ਕਿ ਪਹਿਲਾਂ ਛੱਤਾਂ ਘਰ ਜਿਹੜੇ ਉਹਨਾਂ ਦੇ ਸਹੀ ਕਰਾਉਣੇ ਆ, ਜਿਹੜੇ ਲੋਕ ਰਹਿੰਦੇ ਉਹਨਾਂ ਦੇ ਵਿਚਾਰਿਆਂ ਦੇ ਬੱਚੇ, ਠੰਡ ਆ ਗਾਂਹ ਆ ਰਹੀ ਆ, ਉਹ ਕਰਾਉਣੇ ਆ ਤੇ ਇੱਕ ਉਹ ਗਲੀ ਪੱਕੀ ਕਰਨ ਵਾਲੀ ਆ।
ਨਹੀਂ, ਨਹੀਂ, ਬਹੁਤ ਹਾਂਜੀ।
ਸਭ ਤੋਂ ਮੇਨ ਕੰਮ ਤਾਂ ਇਹ ਆ। ਸੈਕੰਡਲੀ ਆਪਾਂ ਐਜੂਕੇਸ਼ਨ ਵਾਲੇ ਪਾਸੇ ਵੀ ਜਾਵਾਂਗੇ, ਆਪਾਂ ਹੈਲਥ ਵਾਲੇ ਪਾਸੇ ਵੀ ਜਾਵਾਂਗੇ। ਇੱਕ ਚੀਜ਼ ਹੁਣ ਹੋਰ ਆ, ਜਿਵੇਂ ਸਾਰੇ ਪਿੰਡਾਂ ਦੇ ਵਿੱਚ ਹੀ ਹੁੰਦਾ ਜਾਂਦਾ ਕਿ ਯਾਰ ਜਿਹੜਾ ਸਰਪੰਚ ਬਣਾਉਣਾ ਉਹ 30 ਸਾਲ, 35 ਸਾਲ, 40 ਵਾਲਾ ਬਣਾਓ।
ਹਾਂਜੀ।
ਉਹਦਾ ਮੇਨ ਕਾਰਨ ਇੱਕ ਹੈਲਥ ਵੀ ਆ।
ਹਾਂਜੀ।
ਉਹਦਾ ਮੇਨ ਕਾਰਨ ਹੈਲਥ ਵੀ ਹੈ, ਕਿਉਂਕਿ ਜਿਹੜੀ 50 ਸਾਲ ਦੇ ਉੱਤੇ ਬੰਦੇ ਵਾਲਾ, 50 ਸਾਲ ਤੋਂ ਉਮਰ ਉੱਤੇ ਜਿਹਦੀ, ਉਹਦਾ ਵਿਚਾਰਾ ਦਵਾਈਆਂ ਲੈ ਲੈ ਕੇ ਤਾਂ ਉਹਦਾ ਟਾਈਮ ਪਾਸ ਕਰਦਾ।
ਹਾਂਜੀ, ਤੁਰਨਾ
ਉਹ ਹੁਣ ਜਦੋਂ ਸਰਪੰਚੀ ਵਾਲੇ ਕੰਮ 'ਚ ਕੀ ਹੁੰਦਾ ਕਿ ਆਪਾਂ ਹਰ ਇੱਕ ਬੰਦੇ ਦੇ ਨਾਲ ਵੀ ਆਉਣਾ ਜਾਣਾ, ਫੈਸਲੇ ਕਰਾਉਣੇ ਆ, ਕਿਸੇ ਦਾ ਜ਼ਮੀਨ ਦਾ ਰੌਲਾ, ਕਿਸੇ ਦਾ ਕੁਛ, ਕਿਸੇ ਦਾ ਕੁਛ, ਚਲੋ।
ਹਾਂਜੀ, ਹਾਂਜੀ, ਚੱਲਦੇ
ਬੜਾ ਕੁਛ ਹੁੰਦਾ। ਤਾਂ ਉਹ ਜਿਹੜਾ 55 ਸਾਲ, 50 ਸਾਲ ਦਾ ਵਿਚਾਰਾ ਬੰਦਾ ਨਾ ਜੀ, ਉਹਨੂੰ ਤਾਂ ਘੰਟੇ ਘੰਟੇ ਬਾਅਦ ਦਵਾਈ ਲੈਣੀ ਹੁੰਦੀ ਅਗਲੇ ਨੇ।
ਹਾਂਜੀ। ਸਹੀ ਹੈ ਜੀ।
ਹਰ ਇੱਕ ਬੰਦੇ ਨੂੰ ਹੈਲਥ ਪ੍ਰੋਬਲਮ ਆ।
ਸਹੀ ਹੈ।
ਤਾਂ ਆਪਾਂ ਹੈਲਥ ਵਾਲਾ ਸਿਸਟਮ ਵੀ ਜਿਹੜਾ ਦੇਖਣਾ ਵੀ ਪਿੰਡ ਦੇ ਵਿੱਚ ਬਹੁਤ ਸੋਹਣਾ ਕੋਈ ਇਹੋ ਜਿਹਾ ਸਿਸਟਮ ਬਣੇ ਕਿ ਜਿਹੜਾ ਸਾਰੇ ਲੋਕਾਂ ਨੂੰ ਉਹ ਚੀਜ਼ ਦਾ ਫਾਇਦਾ ਮਿਲੇ।
ਹਾਂਜੀ। ਫਾਇਦਾ ਮਿਲੇ। ਸਰਕਾਰ ਵੱਲੋਂ ਵੀ ਬਾਈ ਜੀ ਦਵਾਈਆਂ ਬਹੁਤ ਫ੍ਰੀ।
ਬਿਲਕੁਲ, ਅੱਜ ਇੱਕ ਉੱਥੇ ਇੱਕ ਬੱਚਾ ਸਾਡੇ ਨਾਲ ਪ੍ਰੋਬਲਮ ਵੀ ਹੈਗੀ ਵਿਚਾਰੇ ਨੂੰ, ਉਹ ਵੀ ਸਾਨੂੰ ਉਹਨਾਂ ਨੇ ਰਿਕੁਐਸਟ ਕੀਤੀ ਸੀਗੀ ਵੀ ਜਿੱਦਾਂ ਇਦਾਂ ਦੇ ਜਿਹੜੇ ਕੇਸ ਹੁੰਦੇ ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਬਹੁਤ ਔਖਾ ਜਿਹੜਾ ਇਲਾਜ ਕਰਾਉਣਾ, ਤਾਂ ਉਹ ਉਹਨਾਂ ਨੂੰ ਮਤਲਬ ਆਪਾਂ ਜਿਹੜੇ ਇਹ ਜਿਹੀਆਂ ਫੈਮਲੀਆਂ ਵਾਸਤੇ ਨਾ ਕੁਛ ਇਦਾਂ ਦਾ ਆਪਾਂ ਬਣਾਈਏ ਪਿੰਡ 'ਚ।
ਔਖਾ ਕਰਾ ਨਹੀਂ ਸਕਦੇ। ਹਾਂਜੀ।
ਸਾਡੇ ਨਾ ਵਿਹੜੇ ਦੇ ਵਿੱਚ ਇੱਕ ਨਾ ਘਰ 'ਚ ਮਤਲਬ ਦੇਖੋ ਉਹਨਾਂ ਦਾ ਵਿਚਾਰਿਆਂ ਦਾ ਨਾ ਉਸੇ ਰੂਮ 'ਚ ਉਹਨਾਂ ਨੇ ਪੈਣਾ, ਉਸੇ ਰੂਮ 'ਚ ਉਹਨਾਂ ਨੇ ਖਾਣਾ ਬਣਾਉਣਾ, ਉਸੇ ਰੂਮ 'ਚ ਉਹਨਾਂ ਦੇ ਕੱਪੜੇ ਵਗੈਰਾ, ਇੱਕ ਰੂਮ ਆ ਤੇ ਮਤਲਬ ਪੰਜ ਜੀ ਆ ਤੇ ਉੱਥੇ ਹੀ ਪੈਣਾ ਉਹਨਾਂ ਨੇ।
ਠੀਕ ਹੈ। ਸਹੀ ਹੈ। ਹਾਂਜੀ।
ਤਾਂ ਉੱਥੇ ਨਾ ਅੱਗ ਲੱਗ ਗਈ ਸੀ ਸਾਡੇ ਵਿਹੜੇ 'ਚ ਨਾ ਇੱਕ ਘਰ ਦੇ।
ਹਾਂਜੀ, ਹਾਂਜੀ।
ਤਾਂ ਉਹਨਾਂ ਦਾ ਵਿਚਾਰਿਆਂ ਦਾ ਸਾਰਾ ਕਮਰਾ ਤੇ ਕੱਪੜੇ ਉਹ ਉਹਦੇ ਨਾਲ ਸੜ ਗਏ ਸੀਗੇ।
ਠੀਕ ਹੈ ਹਾਂਜੀ। ਠੀਕ ਹੈ ਬਈ।
ਚਲੋ ਲੋਕਾਂ ਨੇ ਕੁਛ ਹੈਲਪ ਵੀ ਕੀਤੀ ਵਿਚਾਰਿਆਂ ਦੀ। ਮਤਲਬ ਉਹ ਜਿਹੜੇ ਉਦਾਂ ਦੇ ਘਰ ਆ ਨਾ ਬਈ, ਉਹਨਾਂ ਨੂੰ ਸਹੀ ਲੋੜ ਆ, ਜਿਹੜੀ ਅਸਲ ਲੋੜ ਆ ਨਾ ਜੀ, ਉਹਨਾਂ ਨੂੰ ਲੋੜ ਆ।
ਹਾਂਜੀ।
ਨਹੀਂ ਤਾਂ ਆਮ ਆਪਾਂ ਪਿੰਡਾਂ 'ਚ ਸੁਣਦੇ ਵੀ ਨਰੇਗਾ ਵਾਲੇ ਪੈਸੇ ਸਰਪੰਚ ਹੀ ਖਾਈ ਜਾਂਦਾ।
ਨਹੀਂ, ਤਾਂ ਗਲਤ ਗੱਲ।
ਕਿੱਡੀ ਮਾੜੀ ਗੱਲ ਆ।
ਹਾਂ, ਮਿਹਨਤ
ਸਰਕਾਰ ਦਾ ਪੈਸਾ ਆਉਂਦਾ, ਉਹਨੂੰ ਸਹੀ ਢੰਗ ਨਾਲ ਵਰਤੋ।
ਹਾਂ, ਨਹੀਂ, ਹਾਂਜੀ।
ਤਾਂ ਆਮ ਹੀ ਮਤਲਬ ਜਿਹੜੀ ਪਿੰਡਾਂ 'ਚ ਗੱਲ ਜਿਹੜੀ ਇਹ ਸੁਣੀ ਦੀ ਹੈ ਕਿ ਯਾਰ ਫਲਾਨਾ ਸਰਪੰਚ ਆ, ਉਹਨੇ ਐਂ ਕਰਤਾ, ਨਰੇਗਾ ਵਾਲੇ ਪੈਸੇ ਐਂ ਖਾ ਗਿਆ, ਐਂ ਖਾ ਗਿਆ। ਸੋ ਜਿਹੜੇ ਪੈਸੇ ਆ ਨਾ, ਮਤਲਬ ਕਿ ਸਹੀ ਜਿਨ੍ਹਾਂ ਲੋਕਾਂ ਵਾਸਤੇ ਬਣੇ ਆ, ਉਹਨਾਂ ਨੂੰ ਹੀ ਮਿਲਣੇ ਚਾਹੀਦੇ ਆ, ਕਿਉਂਕਿ ਉਸ ਪੈਸੇ ਤੇ ਉਹਨਾਂ ਦਾ ਹੀ ਹੱਕ ਆ।
ਨਹੀਂ, ਨਹੀਂ, ਸਹੀ ਗੱਲ ਹੈ।
ਤਾਂ ਜਿਹੜੇ ਇਹ ਜਿਹੇ ਘਰ ਆ ਬਈ, ਉਹ ਵਿਚਾਰੇ ਇੱਕੇ ਕਮਰੇ 'ਚ ਘੱਟੋ ਘੱਟ ਉਹਨਾਂ ਨੂੰ ਛੋਟਾ ਜਿਹਾ ਨਾਲ ਕਿਚਨ ਹੀ ਅੱਡ ਬਣਾ ਦਈਏ, ਇਹ ਸਿਲੰਡਰ ਗੈਸ ਦਾ ਸਿਸਟਮ ਜਿਹੜਾ ਅੱਡ ਹੋ ਜੇ, ਬੰਦੇ ਨੂੰ ਇੰਨਾ ਹੀ ਸੌਖਾ ਹੋ ਜੇ।
ਨਹੀਂ, ਨਹੀਂ, ਸਹੀ ਗੱਲ ਹੈ।
ਕਿ ਬਹੁਤ ਵੱਡੀ ਮਦਦ ਆ, ਚਲੋ ਆਪਾਂ ਵੀ ਨਹੀਂ ਕਰ ਸਕਦੇ, ਸਰਕਾਰ ਵੀ ਪੈਸੇ ਉਨੇ ਕੁ ਦਿੰਦੀ ਆ ਕਰਨ ਨੂੰ, ਬਟ ਇਹ ਹੈ ਕਿ ਵਿਚਾਰਿਆਂ ਦਾ ਕੁਝ ਉਨਾ ਕੁ ਬਣ ਜੇ ਵੀ ਘੱਟੋ ਘੱਟ ਕਿਚਨ ਅੱਡ ਹੋ ਜੇ ਉਹਨਾਂ ਦੀ।
ਹਾਂਜੀ, ਹਾਂਜੀ। ਨਹੀਂ, ਨਹੀਂ, ਸਹੀ ਗੱਲ ਹੈ।
ਖਾਣ ਪੀਣ ਵਾਲਾ ਉੱਥੇ ਧੂੰਆਂ ਉੱਡੀ ਜਾਂਦਾ ਉੱਥੇ ਹੀ, ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ।
ਹਾਂਜੀ।
ਫਿਰ ਗਾਂਹ ਉਹ ਜਦੋਂ ਸਾਹ ਨਹੀਂ ਲੈਣਾ, ਮਤਲਬ ਸਾਹ ਦੀ ਸਮੱਸਿਆ ਆਉਂਦੀ ਤੇ ਬਜ਼ੁਰਗਾਂ ਨੂੰ ਬੜੀ ਸਮੱਸਿਆ ਆਉਂਦੀ। ਜੇ ਕੋਈ ਬਜ਼ੁਰਗ ਉੱਥੇ ਬੈਠਾ, ਹੁਣ ਸਿਆਲ ਆ ਗਾ, ਸਿਆਲਾਂ 'ਚ ਬਾਹਰ ਤਾਂ ਬਹਿ ਨਹੀਂ ਸਕਦਾ।
ਦੋਸਤੋ, ਆਪਣੇ ਬਾਈ ਨਾਲ ਗੱਲ ਕਰਦਿਆਂ ਕਰਦਿਆਂ ਹਨੇਰਾ ਹੋ ਗਿਆ ਸੀਗਾ ਤੇ ਬਾਈ ਨੇ ਵੀ ਕਿਸੇ ਜ਼ਰੂਰੀ ਕੰਮ ਜਾਣਾ ਸੀਗਾ। ਆਪਾਂ ਬਾਈ ਦੇ ਨਾਲ ਚੱਲਦਿਆਂ ਚੱਲਦਿਆਂ ਗੱਲਬਾਤ ਕਰਦੇ ਆਂ, ਵੀਡੀਓ ਨਾਲ ਜੁੜੇ ਰਹੋ ਜੀ। ਹਾਂਜੀ ਬਾਈ ਜੀ, ਬਾਈ ਜੀ ਤੁਸੀਂ ਹੈਲਥ ਬਾਰੇ ਤਾਂ ਦੱਸਤਾ ਜੀ, ਤੇ ਐਜੂਕੇਸ਼ਨ ਬਾਰੇ ਆਪਣਾ ਹੋਰ ਪਿੰਡ ਦੇ ਲਈ ਕੀ ਸੋਚ ਰਹੇ ਆ?
ਐਜੂਕੇਸ਼ਨ ਦੀ ਬਾਈ ਜੀ ਜਿਹੜੀ ਗੱਲ ਹੈ ਨਾ, ਮਤਲਬ ਜਿਹੜਾ ਸਾਡੇ ਪਿੰਡ ਵਾਲਾ ਸਕੂਲ ਆ, ਬੜੀ ਦੇਰ ਤੋਂ ਨਾ 8ਵੀਂ ਕਲਾਸ ਤੱਕ ਆ ਸਕੂਲ ਸਾਡੇ ਪਿੰਡ ਦਾ।
ਹਾਂਜੀ, ਠੀਕ ਹੈ ਬਈ, 8ਵੀਂ ਤੱਕ ਹੈ।
ਮੈਂ ਇਹ ਸੋਚਦਾ ਕਿ ਸਕੂਲ ਨਾ ਘੱਟੋ ਘੱਟ ਪਲੱਸ 2 ਜਾਂ ਜਮਾਂ ਹੀ ਜਾਂਦਾ ਤਾਂ 10ਵੀਂ ਤਾਂ ਹੋਣੀ ਚਾਹੀਦੀ ਆ।
ਸਹੀ ਹੈ ਜੀ।
ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ।
ਹਾਂਜੀ।
ਸਾਡਾ ਨਾ ਸ਼ੇਰ ਸਿੰਘ ਵਾਲਾ ਸਕੂਲ ਪੈਂਦਾ ਇੱਥੋਂ ਸਾਡੇ ਬੱਚਿਆਂ ਨੂੰ, ਜਿਹੜੇ ਮਤਲਬ ਇੱਥੋਂ ਪੈ ਜਾਂਦਾ ਮੇਰੇ ਖਿਆਲ ਨਾਲ 3-4 ਕਿਲੋਮੀਟਰ ਪੈ ਜਾਂਦਾ, 3-4 ਕਿਲੋਮੀਟਰ।
3-4 ਕਿਲੋਮੀਟਰ, ਤਿੰਨ ਕੁ ਚਾਰ, ਹਾਂਜੀ ਹਾਂਜੀ,
ਉਹਦੇ 'ਚ ਕੀ ਸੀਗਾ, ਮੈਂ ਉੱਧਰੋਂ ਸ਼ੇਰ ਸਿੰਘ ਵਾਲੇ ਪਾਸੋਂ ਆਈ ਜਾਂਦਾ ਸੀ ਤੇ ਗਰਮੀ ਜਿਵੇਂ ਸਟਾਰਟ ਹੁੰਦੀ ਤਾਂ ਬੜੀ ਗਰਮੀ ਹੁੰਦੀ ਮਈ ਜਦੋਂ ਗਰਮੀ ਸਟਾਰਟ ਹੁੰਦੀ ਆ, ਤਾਂ ਦੋ ਸਾਡੇ ਪਿੰਡ ਦੀਆਂ ਨਾ ਕੁੜੀਆਂ ਵਿਚਾਰੀਆਂ ਮੁੜਕੋ ਮੁੜਕੀ ਉਧਰੋਂ ਤੁਰੀਆਂ ਆਉਂਦੀਆਂ ਪਈਆਂ ਸੀਗੀਆਂ ਰਸਤੇ 'ਚ।
ਸਹੀ ਹੈ ਬਈ, ਹਾਂਜੀ, ਠੀਕ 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 ਹੈ ਬਈ,
ਮੈਂ ਪੁੱਛਿਆ ਬੇਟਾ ਤੁਸੀਂ, ਮੈਂ ਕਿਹਾ ਯਾਰ ਸੜਕ ਦੇ ਵਿੱਚ ਵਿਚਾਲੇ ਇਕੱਲੀਆਂ ਕੁੜੀਆਂ ਜਾਂਦੀਆਂ ਪਈਆਂ, ਕਿੱਥੇ ਜਾਣਾ ਪੁੱਤ?
ਹਾਂਜੀ ਹਾਂਜੀ,
ਕਹਿੰਦੀ ਜੀ ਬੀਲੇ ਵਾਲੇ। ਉਹ ਬੱਚੇ ਵਿਚਾਰੇ ਮੈਂ ਜਾਣਦਾ ਨਹੀਂ ਸੀ ਕਿਹਦੇ ਜਵਾਕ ਆ, ਹਨਾ।
ਠੀਕ ਹੈ ਬਈ, ਹਾਂਜੀ,
ਮੈਂ ਕਿਹਾ ਬੇਟਾ ਬਹਿ ਜਾਓ, ਮੈਂ ਉਤਾਰ ਦੇਣਾ ਤੁਹਾਨੂੰ ਉੱਥੇ। ਕਹਿੰਦੇ ਠੀਕ ਹੈ ਜੀ।
ਠੀਕ ਹੈ ਬਈ,
ਉਹ ਚੀਜ਼ ਤਾਂ ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿਹੜੀ ਕਲਾਸ 'ਚੋਂ? ਕਹਿੰਦੇ ਵੀਰੇ ਅਸੀਂ ਪਲੱਸ 1 'ਚ ਪੜ੍ਹਦੀਆਂ ਉੱਥੇ ਆਏ ਇੱਦਾਂ ਇੱਦਾਂ ਕਰਕੇ। ਉਹਨਾਂ ਨੇ ਮੈਨੂੰ ਨਾਮ ਵੀ ਦੱਸਿਆ, ਚਲੋ ਆਪਾਂ ਡਿਸਕਲੋਜ਼ ਨਹੀਂ ਕਾਹਨੂੰ ਕਰਨਾ ਵੀ ਮਤਲਬ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਕਿਹਾ ਚਲੋ ਬੇਟਾ ਕੋਈ ਗੱਲ ਨਹੀਂ। ਤੇ ਮੈਨੂੰ ਉਹ ਚੀਜ਼ ਤੋਂ ਇਹ ਲੱਗਦਾ ਨਾ ਵੀ ਜਿਵੇਂ ਮਤਲਬ ਪਲੱਸ 1 ਦਾ ਬੱਚਾ ਜਾਂ ਪਲੱਸ 2 ਦਾ ਬੱਚਾ, ਯਾਰ ਇੱਕ ਕੁੜੀਆਂ ਕੱਲੀਆਂ ਸੜਕ ਤੇ ਵਿਚਾਰੀਆਂ ਦੁਪਹਿਰੇ ਤੁਰੀਆਂ ਫਿਰਦੀਆਂ, ਤਾਂ ਜਿਹੜੇ ਜੇਲ੍ਹ 'ਚ ਅੱਜ ਜ਼ਮਾਨਾ ਚੱਲਦਾ ਪਿਆ, ਬੱਚਿਆਂ ਦੀ ਕੀ ਸੇਫਟੀ ਹੈ ਯਾਰ।
ਹਾਂਜੀ ਹਾਂਜੀ, ਸਹੀ ਹੈ ਬਈ, ਸਹੀ ਹੈ ਜੀ। ਆਹ ਹਾਲਾਤ ਬਹੁਤ ਮਾੜੇ ਆ ਜੀ,
ਆਹ ਚੀਜ਼ਾਂ ਨੂੰ ਦੇਖਦੇ ਮੈਨੂੰ ਇਹ ਲੱਗਦਾ ਕਿ ਯਾਰ ਨਾ ਘੱਟੋ ਘੱਟ ਪਲੱਸ 2 ਤੱਕ ਦਾ ਸਕੂਲ ਪਿੰਡ 'ਚ ਬਣਨਾ ਚਾਹੀਦਾ, ਕਿਉਂਕਿ ਜਿਹੜੇ ਤਾਂ ਘਰ ਹੈਗੇ ਸਰਦੇ, ਉਹ ਤਾਂ ਬਾਈ ਆਪਦੇ ਜਵਾਕਾਂ ਨੂੰ ਵਧੀਆ ਸਟੱਡੀ ਕਰਾਈ ਜਾਂਦੇ ਆ, ਚੰਗੇ ਸਕੂਲਾਂ 'ਚ ਪਾਉਂਦੇ ਆ, ਵੈਨ ਦਾ ਖਰਚਾ ਵੀ ਆਉਂਦੇ ਆ ਜਾਂਦੇ ਆ ਸਾਰਾ ਉਹਨਾਂ ਕੋਲੇ।
ਜ਼ਰੂਰ, ਸਹੀ ਹੈ, ਹਾਂਜੀ, ਸਹੀ ਸਹੀ ਹੈ, ਹਾਂਜੀ ਹਾਂਜੀ
ਜਿਹੜਾ ਸਹਿੰਦਾ ਬੰਦਾ ਵਿਚਾਰਾ ਉਹ ਆਪਦੇ ਬੱਚਿਆਂ ਦਾ ਕਰਦਾ ਰਹਿੰਦਾ।
ਹਾਂਜੀ
ਬਟ ਯਾਰ ਜਿਹੜੇ ਬੱਚੇ ਨਾ ਜਿਨ੍ਹਾਂ ਦੇ ਪੇਰੈਂਟਸ ਵਿਚਾਰਿਆਂ ਦੀ ਇਨਕਮ ਘੱਟ ਆ ਜਾਂ ਇਨਕਮ ਸੋਰਸ ਨਹੀਂ ਹੈਗੇ ਜਾਂ, ਉਹਨਾਂ ਨੂੰ ਬੜਾ ਯਾਰ ਇਹ ਚੀਜ਼ ਦੀ ਬਹੁਤ ਵੱਡੀ ਪਰੇਸ਼ਾਨੀ ਆ, ਖਾਸ ਕਰਕੇ ਕੁੜੀਆਂ ਵਾਸਤੇ ਬੜੀ ਵੱਡੀ ਪਰੇਸ਼ਾਨੀ ਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਬਈ।
ਠੀਕ ਆ ਵੀ 2-3 ਕਿਲੋਮੀਟਰ ਤੱਕ ਦੂਰ, ਅੱਜ ਤੋਂ 20, 25 ਸਾਲ 30 ਸਾਲ ਪਹਿਲਾਂ ਲੋਕ ਤੁਰ ਕੇ ਜਾਂਦੇ ਸੀ। ਅੱਜ ਕਿਸੇ ਨੇ ਸੁਣਿਆ ਯਾਰ ਅੱਜ ਦੇ ਜ਼ਮਾਨੇ 'ਚ ਬੱਚੇ ਤੁਰ ਕੇ 3-4 ਕਿਲੋਮੀਟਰ ਸਕੂਲ ਜਾਣ?
ਹਾਂਜੀ, ਉਦੋਂ, ਹਾਂਜੀ ਹਾਂ, ਉਦੋਂ ਐਂ ਤਾਂ ਬਈ ਹਾਂ, ਉਸ ਟਾਈਮ ਲੋਕਾਂ ਕੋਲੇ ਟਾਈਮ ਵੀ ਬਹੁਤ ਹੁੰਦਾ ਸੀ, ਵਿਹਲੇ ਸੀ।
ਤਾਂ ਯਾਰ ਸਾਡੇ ਪਿੰਡ ਅੱਜ ਵੀ ਹੋ ਰਿਹਾ। ਹਾਂ, ਪਰ ਅੱਜ ਵੀ ਹੋ ਰਿਹਾ, ਕਿਉਂ ਹੋ ਰਿਹਾ ਇਸ ਯਾਰ ਅਸੀਂ ਸੋਚਣਾ ਨਾ, ਜੇ ਅਸੀਂ ਹੁਣ ਮੂਹਰੇ ਆਏ ਆ ਤਾਂ ਮੈਂ ਗੱਲ ਹੀ ਕਰਨੀ ਹੈ ਨਾ ਯਾਰ।
ਅੱਜ ਕੱਲ੍ਹ ਟਾਈਮ ਹੀ ਹੈ ਨਹੀਂ ਕਿਸੇ ਕੋਲੇ। ਹਾਂਜੀ ਹਾਂਜੀ, ਤੇ ਹਾਂਜੀ ਹਾਂ, ਬਾਕੀ ਹੁਣ ਜ਼ਮਾਨਾ ਵੀ ਬਹੁਤ ਮਾੜਾ ਜੀ।
ਠੀਕ ਆ,
ਅੱਜ ਕੱਲ੍ਹ ਆਪਾਂ ਆਮ ਹੀ ਵੇਖਦੇ ਹਾਂ ਕਿੰਨੇ ਹਾਲਾਤ ਮਾੜੇ ਆ, ਸੋਸ਼ਲ ਮੀਡੀਆ 'ਤੇ ਕਿੰਨੀਆਂ ਵੀਡੀਓ ਚੱਲ ਰਹੀਆਂ ਜੀ।
ਹਾਂ ਬਿਲਕੁਲ ਬਹੁਤ ਜੀ ਬਹੁਤ ਬਹੁਤ।
ਜੇ ਆਪਣੇ ਪਿੰਡ ਦੇ ਵਿੱਚ ਹੀ ਸਕੂਲ ਹੋਊਗਾ ਤਾਂ ਨਾਲੇ ਬੱਚੇ ਆਪਣੇ ਪੜ੍ਹ ਲਿਖ ਜਾਣਗੇ ਤੇ ਮਾਂ ਪਿਓ ਨੂੰ ਵੀ ਕੋਈ ਟੈਨਸ਼ਨ ਨਹੀਂ।
ਬੱਚੇ ਵੀਰੇ ਕੁੜੀਆਂ ਨੂੰ ਪੜ੍ਹਾਉਂਦਾ ਹੀ ਨਹੀਂ ਕੋਈ, ਕੁੜੀਆਂ ਨੂੰ ਇਸੇ ਕਰਕੇ ਨਹੀਂ ਅਗਲਾ ਪੜ੍ਹਾਉਂਦਾ ਕਿ ਯਾਰ ਮਤਲਬ ਕੁੜੀਆਂ ਕਿਵੇਂ ਜਾਣਗੀਆਂ ਆਉਣਗੀਆਂ ਯਾਰ।
ਹਾਂਜੀ ਹਾਂ, ਮਾਂ,
ਤਾਂ ਉਹ ਕੁੜੀਆਂ ਦੀ ਵਿਚਾਰਿਆਂ ਦੀ ਕਿਤੇ ਨਾ ਕਿਤੇ ਕੁੜੀਆਂ ਹੀ ਵੱਧ ਪੜ੍ਹਨਾ ਚਾਹੁੰਦੀਆਂ ਤੇ ਕੁੜੀਆਂ ਦੀ ਪੜ੍ਹਾਈ ਵਿੱਚੋਂ ਛੁਡਾ ਦਿੱਤੀ ਜਾਂਦੀ ਆ।
ਸਹੀ ਗੱਲ ਹੈ ਬਈ। ਹਾਂਜੀ ਹਾਂਜੀ ਹਾਂਜੀ। ਬਾਈ ਜੀ ਇੱਕ ਮਿੰਟ ਮੈਂ ਗੱਲ ਰੋਕਦਾ ਜੀ। ਬਾਈ ਜੀ ਆਪਣੀ ਵੀਡੀਓ ਵੀ ਲੰਮੀ ਹੋ ਰਹੀ ਹੈ, ਆਪਾਂ ਚਲੋ ਫੇਰ ਵੀ ਟਾਈਮ ਮਿਲਿਆ ਤਾਂ 2-3 ਦਿਨਾਂ ਤੱਕ ਫੇਰ ਆਪਾਂ ਮਿਲਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੋਸਟ welcome ਬਾਈ, ਮੋਸਟ welcome.
ਤੇ ਬਾਈ ਜੀ ਜੇ ਆਪਾਂ ਇਹ ਦੂਜਾ ਐਜੂਕੇਸ਼ਨ ਦੇ ਨਾਲ ਨਾਲ ਹੋਰ ਤੁਸੀਂ ਪਿੰਡ ਬਾਰੇ ਕੀ ਸੋਚ ਰਹੇ ਹੋ?
ਬਾਈ ਜੀ, ਵੀਡੀਓ ਪਹਿਲਾਂ ਲੰਮੀ ਹੁੰਦੀ ਜਾਂਦੀ ਹੈ, ਜਿੰਨਾ ਕੁ ਮੈਂ ਸੋਚ ਰੱਖਿਆ ਜਾਂ ਜੋ ਵੀ ਮੈਨੂੰ ਲੱਗਦਾ, ਆਪਣੀ ਇੰਟਰਵਿਊ 2-3 ਘੰਟੇ ਦੀ ਹੋ ਜਾਣੀ ਆ। ਸੋ ਇੱਕ ਲਾਸਟ ਤੈਨੂੰ ਮੈਂ ਦੱਸ ਦਿੰਦਾ ਵੀਰ ਮੇਰੇ, ਇੱਕ ਲਾਸਟ ਗੱਲ ਦੱਸ ਦਿੰਦਾ। ਹੁਣ ਨਾ ਲਾਸਟ ਗੱਲ ਇਹ ਆ ਕਿ ਜਿਵੇਂ ਮੰਨ ਕੇ ਚੱਲੋ ਗਰੀਬ ਭਾਈਚਾਰਾ ਜਿਹੜਾ ਮੰਨ ਲਓ ਜਾਂ ਜਿਹੜਾ ਆਪਣਾ ਉਧਰਲਾ ਵਿਹੜੇ ਵਾਲਾ ਜਾਂ ਮਜ਼੍ਹਬੀ ਸਿੱਖ ਵਿਚਾਰੇ ਹੈਗੇ ਨਾ, ਜਦੋਂ ਤਾਂ ਆਪਾਂ ਕੋਈ ਵਿਆਹ ਰੱਖਦੇ ਆ, ਕੋਈ ਭੋਗ ਰੱਖਦੇ ਆ, ਕੋਈ ਆਪਾਂ ਖੁਸ਼ੀ ਦਾ ਮੌਕਾ ਰੱਖਦੇ ਆ, ਤਾਂ ਬੰਦਾ ਉਹ ਗਿਣ ਮਿਣ ਕੇ ਰੱਖਦਾ।
ਹਾਂਜੀ ਹਾਂਜੀ ਸਹੀ ਹੈ।
ਕਿ ਆਪਾਂ ਬਈ ਇੰਨੀ ਤਰੀਕ ਦਾ ਵਿਆਹ ਰੱਖ ਲੈਣਾ ਤੇ ਆਪਾਂ ਪੈਸੇ ਬੰਦਾ ਲੋਨ ਕਰਾ ਲੈਂਦਾ ਜਾਂ ਕੋਈ ਆਪਦੇ ਹੱਥ 'ਚ ਪੈਸੇ ਕਰਕੇ ਨਾ ਫੇਰ ਪ੍ਰੋਗਰਾਮ ਕਰਦਾ ਵਿਆਹ ਵਾਲਾ। ਪਰ ਇਹਦੇ ਅਗੇਂਸਟ ਜਦੋਂ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਹੈ ਨਾ, ਗਰੀਬ ਫੈਮਲੀਆਂ 'ਚ, ਚਾਹੇ ਕੋਈ ਆ, ਉਹਨਾਂ ਨੂੰ ਬਹੁਤ ਔਖਾ ਹੋ ਜਾਂਦਾ।
ਸਹੀ ਹੈ ਬਈ। ਨਹੀਂ, ਬਹੁਤ ਔਖਾ ਜੀ।
ਬਹੁਤ ਔਖਾ ਜਾਂਦਾ। ਠੀਕ ਆ, ਉਹਦੇ 'ਚ ਕੀ ਹੁੰਦਾ, ਇੱਕ ਤਾਂ ਬੰਦਾ ਵਿਚਾਰਾ ਮੰਨ ਲਓ ਕਿਸੇ ਦਾ ਕੋਈ ਬਜ਼ੁਰਗ ਮਾਂ ਪਿਓ ਆ, ਦਵਾਈਆਂ ਲੈ ਲੈ ਪੈਸੇ ਉਹ ਤੇ ਵੈਸੇ ਹੀ ਖਰਚਾ ਹੋ ਜਾਂਦਾ ਵਿਚਾਰੇ ਦਾ, ਤੇ ਅਚਨਚੇਤ ਉਹਦੀ ਡੈਥ ਹੋ ਜਾਂਦੀ ਆ।
ਵੈਸੇ ਵੀ ਦੁਖੀ ਹੋ ਜਾਂਦਾ ਸਹੀ ਹੈ ਬਈ।
ਤਾਂ ਉਹਦੇ ਤੇ ਨਾ ਐਡਾ ਭਾਰ ਟੁੱਟ ਪੈਂਦਾ ਕਿ ਮੰਨ ਕੇ ਚੱਲੋ ਬਾਕੀ ਭੋਗ ਵਗੈਰਾ ਅਗਲੇ ਨੇ ਪਾਉਣਾ ਜਾਂ ਕੁਝ ਕਰਨਾ, ਤੇ ਜਿਹੜੀਆਂ ਜਿਵੇਂ ਹੁਣ ਮੈਂ ਇੱਥੇ ਵੇਖਿਆ ਜਿਹੜੀ ਧਰਮਸ਼ਾਲਾ ਹਨਾ, ਜਾਂ ਕੋਈ ਉਧਰਲੇ ਮਜ਼੍ਹਬੀ ਸਿੱਖਾਂ ਵਾਲੇ ਪਾਸੇ ਵਿਚਾਰਿਆਂ ਦੇ, ਉੱਥੇ ਕੋਈ ਇਹੋ ਜਿਹੀ ਚੀਜ਼ ਬਣੀ ਹੋਵੇ ਜਿੱਥੇ ਥੋੜੇ ਜਿਹੇ ਪੈਸੇ ਲਾ ਕੇ, ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ, ਇੱਕ ਛੋਟਾ ਜਿਹਾ ਹਿਸਾਬ ਜਿਹਦਾ ਟੈਂਟ ਤੇ ਜਿਹੜੇ ਭਾਂਡੇ ਵਗੈਰਾ ਸਾਰੇ A to Z ਉਹ ਉੱਥੇ ਉਹਨਾਂ ਦੇ ਅੱਡ ਕੰਪਲੀਟ ਹੋਣ ਬਾਈ। ਜੇ ਗਰੀਬ ਬੰਦੇ ਨੂੰ 1000 ਰੁਪਈਆ ਵੀ ਲਾਉਣਾ ਪੈ ਜਾਏ, ਉਹਨੂੰ 10,000 ਵਰਗਾ ਬਾਈ ਮਾੜੇ ਟਾਈਮ 'ਚ।
ਸਹੀ ਹੈ ਬਈ।
ਕਿਉਂਕਿ ਉਹ ਮਿਣਿਆ ਕਿੱਥੇ ਨਹੀਂ ਹੁੰਦਾ, ਇੱਕਦਮ ਆ ਟੁੱਟ ਪੈਂਦਾ ਕਿ ਯਾਰ ਆਹ ਹੋ ਗਿਆ।
ਹਾਂ, ਸਮਝ ਗਿਆ ਮੈਂ।
ਉਹਦੇ ਵਾਸਤੇ ਆਪਾਂ ਛੋਟੀ ਜਿਹੀ ਚੀਜ਼ ਉਹੋ ਜਿਹੀ ਬਣੀ ਹੋਵੇ ਵਿਚਾਰੇ ਕਿ ਉਹਨਾਂ ਨੂੰ ਜੇ ਲੋੜ ਪੈਂਦੀ ਆ ਤਾਂ ਉਹਨਾਂ ਨੂੰ ਕਿਰਾਇਆ ਨਾ ਭਰਨਾ ਪਵੇ, ਲੈ ਕੇ ਆਉਣਾ ਸਮਾਨ, ਛੱਡ ਕੇ ਉਹਨਾਂ ਦਾ ਕਿਰਾਇਆ ਦੇਣਾ, ਇਹ ਬੜੀ ਮਤਲਬ ਮੈਨੂੰ ਲੱਗਦਾ ਕਿ ਇਹ ਚੀਜ਼ ਨਾ ਚਾਹੀਦੀ ਹੈ ਕਿ ਆਪਣੇ ਕੋਲ ਫ੍ਰੀ ਵਾਲਾ ਸਮਾਨ ਪਿਆ ਤੇ ਚੱਕ ਕੇ ਆਪਾਂ ਲਾਤਾ ਤੇ ਲਾਹ ਕੇ ਆਪਾਂ ਸੰਭਾਲਤਾ।
ਸਹੀ ਹੈ। ਹਾਂ, ਆਪਣੇ ਪਿੰਡ 'ਚ ਵੀ ਮੇਰੇ ਹਿਸਾਬ ਨਾਲ ਕੋਈ ਕਿਰਾਏ ਵਾਲਾ ਟੈਂਟ ਹੈ ਨਹੀਂਗਾ, ਆਸੇ ਪਿੰਡਾਂ 'ਚ ਪਾਸੇ ਤੇ ਉੱਥੇ ਆਪਣਾ ਕਿਰਾਇਆ ਵੀ ਗਰੀਬ ਨੂੰ ਦੂਜਾ ਜ਼ਿਆਦੇ ਬਣ ਜਾਂਦਾ।
ਦੂਰ ਜਾਣਾ ਪੈਂਦਾ। ਬਿਲਕੁਲ ਬਿਲਕੁਲ, ਔਖਾ ਬਹੁਤ ਹੋ ਜਾਂਦਾ ਬਾਈ, ਬਹੁਤ ਔਖਾ ਹੋ ਜਾਂਦਾ।
ਹਾਂ, ਜਿਵੇਂ ਤੁਸੀਂ ਹੁਣ ਗੱਲ ਕੀਤੀ ਬਈ ਚਲੋ ਇਹ ਸਮਾਨ ਕੋਈ ਜ਼ਿਆਦਾ ਖਰਚਾ ਵੀ ਨਹੀਂ ਜੇ ਰੱਖਿਆ ਜਾਵੇ ਤਾਂ
ਬਈ ਲੱਖ ਰੁਪਏ ਦਾ ਬਹੁਤ ਕੁਝ ਬਣ ਜਾਂਦਾ ਗੱਲ ਛੋਟੀ ਆ ਪਰ ਜਿਹੜਾ ਗਰੀਬ ਬੰਦੇ ਤੇ ਪੈਂਦੀ ਉਹਦੇ ਵਾਸਤੇ ਤਾਂ ਬਹੁਤ ਵੱਡੀ ਗੱਲ ਬਣ ਜਾਂਦੀ ਹੈ।
ਬਹੁਤ ਕੁਝ ਬਣ ਜਾਂਦਾ, ਹਾਂਜੀ।
ਬਾਈ ਜੀ, ਇੱਕ ਚੀਜ਼ ਹੋਰ ਆ, ਮੈਂ ਨਾ ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਵੇਂ ਪਿੱਛੇ ਕਣਕ ਦਾ ਸੀਜ਼ਨ ਮਤਲਬ ਗਿਆ, ਠੀਕ ਆ, ਜਿਹੜੀਆਂ ਕਣਕ ਵੱਢਣ ਤੋਂ ਬਾਅਦ ਬੱਲੀਆਂ ਡਿੱਗਦੀਆਂ, ਉਹਨਾਂ ਨੂੰ ਬਾਈ ਜੀ ਜਿਹੜੇ ਚੁਗਣ ਆਉਂਦੇ ਉਹਨਾਂ ਨੂੰ ਨਾ ਰੋਕਿਆ ਕਰੋ।
ਸਹੀ ਗੱਲ ਹੈ।
ਸਾਨੂੰ ਅੱਜ ਕਿਸੇ ਨੇ ਲਾਂਭਾ ਵੀ ਦਿੱਤਾ, ਉਹਦੇ ਕਰਕੇ ਮੈਂ ਬੇਨਤੀ ਕਰਨ ਲੱਗਿਆ ਸਾਰਿਆਂ ਨੂੰ ਕਿ ਨਾ ਰੋਕਿਆ ਕਰੋ, ਉਹਨੂੰ ਚੁੱਕ ਲੈਣ ਦਿਆ ਕਰੋ।
ਠੀਕ ਹੈ।
ਤੁਸੀਂ ਇੱਕ ਚੀਜ਼ ਸੋਚੋ ਬਾਈ ਜੀ, ਟੈਕਨੋਲੋਜੀ ਇੰਨੀ ਵੱਧ ਗਈ, ਇੰਨੀ ਟੈਕਨੋਲੋਜੀ ਵਧਣ ਦੇ ਬਾਵਜੂਦ ਵੀ ਛਿੱਟੇ ਡਿੱਗਦੇ ਆ ਜਾਂ ਬੱਲੀਆਂ ਡਿੱਗਦੀਆਂ, ਦਾਣੇ ਡਿੱਗਦੇ ਆ, ਉਹ ਬਾਈ ਜੀ ਪਰਮਾਤਮਾ ਕਿਸੇ ਦੀ ਕਿਸਮਤ ਦੇ ਡਿੱਗਦਾ, ਉਹ ਉਹਨਾਂ ਨੂੰ ਚੁਗ ਲੈਣ ਦਿਆ ਕਰੋ ਜੀ। ਕਿਸੇ ਦਾ ਮਨ ਦੁਖੀ ਨਾ ਕਰਿਓ, ਤੁਸੀਂ ਵਾਹ ਹੀ ਦੇਣੇ ਵਿੱਚ, ਆਪਾਂ ਆਪ ਤਾਂ ਚੁਗਣੇ ਨਹੀਂ ਬਾਈ।
ਸਹੀ ਗੱਲ ਹੈ।
ਤਾਂ ਮੇਰੀ ਹੱਥ ਜੋੜ ਕੇ ਲਾਸਟ ਦੇ ਵਿੱਚ ਇਹ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਯਾਰ ਉਹ ਨਾ ਰੋਕਿਆ ਕਰੋ ਬਾਈ, ਨਾ ਝੜਕਿਆ ਕਰੋ, ਚੁਗ ਲੈਣ ਦਿਆ ਕਰੋ। ਪਰਮਾਤਮਾ ਆਪਾਂ ਨੂੰ ਜੋ ਵੀ ਦਿੰਦਾ, ਕੀ ਪਤਾ ਕਿਹਦੀ ਕਿਸਮਤ ਦਾ।
ਸਹੀ ਗੱਲ ਹੈ ਬਈ।
ਜੇ ਆਪਣੇ ਜ਼ਿਮੀਂਦਾਰ ਦੇ ਹੋਊਗਾ ਤਾਂ ਫੇਰ ਹੀ ਗਰੀਬ ਗੁਰਬਾ ਆਊਗਾ।
ਫੇਰ ਹੀ ਜਾਊਗਾ।
ਹਾਂ, ਆਸ ਲੈ ਕੇ ਆਉਂਦਾ ਹਾਂ, ਆਸ ਲੈ ਕੇ ਆਉਂਦਾ ਕੋਈ ਵੀ ਆਉਂਦਾ ਜੀ।
ਜਿੱਥੇ ਗੁੜ ਆ ਉੱਥੇ ਮੱਖੀਆਂ ਆਉਣੀਆਂ ਹੀ ਬਾਈ। ਠੀਕ ਆ ਨਾ? ਤਾਂ ਆਸ ਲੈ ਕੇ ਆਉਂਦਾ ਬੰਦਾ।
ਠੀਕ ਹੈ।
Thank you ਬਾਈ ਜੀ।
ਠੀਕ ਹੈ ਜੀ, ਸਾਰੇ ਦੋਸਤਾਂ ਨੂੰ ਧੰਨਵਾਦ ਜੀ। ਠੀਕ ਹੈ ਬਾਈ ਜੀ।
ਧੰਨਵਾਦ ਬਾਈ ਜੀ।
ਓਕੇ ਜੀ।
ਧੰਨਵਾਦ, thank you so much.
Okay.